ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਨਿਫਟੀ ਪੰਜਾਹ ਦੇ ਪੰਜ ਮਿੰਟ ਦੇ ਟਾਈਮ ਫਰੇਮ ਤੇ ਆਪਾਂ ਇੱਕ ਟਾਈਮ ਸਾਈਕਲ ਤਿਆਰ ਕੀਤਾ ਆ, ਜਿਸ ਟਾਈਮ ਸਾਈਕਲ ਦੇ ਵਿੱਚ ਹਰ ਵਾਰੀ ਨਿਫਟੀ ਦੇ ਵਿੱਚ ਆਪਾਂ ਨੂੰ ਮੂਵਮੈਂਟ ਵੇਖਣ ਨੂੰ ਮਿਲਦਾ ਹੈ, ਜਿਹਦੇ ਨਾਲ ਆਪਾਂ ਇੱਕ ਵਧੀਆ ਟ੍ਰੇਡ ਕਰ ਸਕਦੇ ਹਾਂ ਜਦੋਂ ਵੀ ਇਹ ਟਾਈਮ ਆਉਂਦਾ ਹੈ। ਕੀ ਕੀ ਕੰਡੀਸ਼ਨਾਂ ਰਹਿਣਗੀਆਂ, ਕਿਵੇਂ ਆਪਾਂ ਇੱਥੇ ਟ੍ਰੇਡ ਅਪਲਾਈ ਕਰਨੀ ਹੈ ਤੇ ਕਦੋਂ ਟ੍ਰੇਡ ਨਹੀਂ ਕਰਨੀ, ਠੀਕ ਹੈ, ਕਿਸ ਸਾਈਡ ਲਈ ਇਹ ਜ਼ਿਆਦਾ ਵਰਕ ਕਰੇਗਾ, ਕਿਸ ਸਾਈਡ ਲਈ ਇਹ ਘੱਟ ਵਰਕ ਕਰੇਗਾ, ਉਹ ਵੀ ਗੱਲ ਕਰਾਂਗੇ ਤੇ ਨਾਲ ਕਿੱਥੇ ਆਪਾਂ ਇਹਦਾ ਸਟਾਪ ਲਾਸ ਲਗਾਉਣਾ ਉਹ ਵੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਕਰਨਾ ਕੀ ਹੈ, ਨਿਫਟੀ ਪੰਜਾਹ ਦਾ ਆਪਾਂ ਪੰਜ ਮਿੰਟ ਦਾ ਟਾਈਮ ਫਰੇਮ ਕਰ ਲੈਣਾ ਆ ਟ੍ਰੇਡਿੰਗ ਵਿਊ ਦੇ ਵਿੱਚ, ਠੀਕ ਹੈ। ਨਿਫਟੀ ਪੰਜਾਹ ਦਾ ਆਪਾਂ ਪੰਜ ਮਿੰਟ ਦਾ ਟਾਈਮ ਫਰੇਮ ਕਰ ਲੈਣਾ ਆ ਟ੍ਰੇਡਿੰਗ ਵਿਊ ਦੇ ਵਿੱਚ। ਉਸ ਤੋਂ ਬਾਅਦ ਆਪਾਂ ਜਾਣਾ ਹੈ ਸਾਈਕਲਿਕ ਲਾਈਨ ਤੇ, ਠੀਕ ਹੈ। ਸਾਈਕਲਿਕ ਲਾਈਨ ਤੇ ਆਪਾਂ ਜਾਵਾਂਗੇ ਇਸ ਜਗ੍ਹਾ ਤੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਆ, ਬਾਰਾਂ ਵੱਜ ਕੇ ਦਸ ਮਿੰਟ ਉਨੱਤੀ ਜੁਲਾਈ ਤੇ ਤੁਸੀਂ ਇਸ ਨੂੰ ਅਪਲਾਈ ਕਰਨਾ ਹੈ, ਠੀਕ ਹੈ। ਉਨੱਤੀ ਜੁਲਾਈ ਬਾਰਾਂ ਵੱਜ ਕੇ ਦਸ ਮਿੰਟ ਦੁਪਹਿਰ ਦੇ ਇੱਥੇ ਤੁਸੀਂ ਇਸ ਨੂੰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਅਗਲੀ ਲਾਈਨ ਤੁਸੀਂ ਕਿਸੇ ਵੀ ਜਗ੍ਹਾ ਤੇ ਰੱਖ ਦੇਣੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਸੈਟਿੰਗ ਤੇ ਜਾਣਾ ਹੈ। ਸੈਟਿੰਗ ਤੇ ਜਾਣ ਤੋਂ ਬਾਅਦ ਸੈਟਿੰਗ ਤੇ ਜਾਣ ਤੋਂ ਬਾਅਦ ਆਪਾਂ ਇਹਦੇ ਵਿੱਚ ਡਿਫਰੈਂਸ ਜਿਹੜਾ ਰੱਖਣਾ ਹੈ ਉਹ ਰੱਖਾਂਗੇ ਤਰੇਹਠ ਦਾ, ਤਰੇਹਠ ਦਾ, ਤਰੇਹਠ ਕੈਂਡਲਾਂ ਦਾ, ਠੀਕ ਹੈ। ਤੇ ਇੱਥੇ ਆਪਾਂ ਆ ਗਏ ਸੈਟਿੰਗ ਤੇ, ਠੀਕ ਹੈ। ਜਿਵੇਂ ਕਿ ਦੇਖੋ ਇੱਥੇ ਉੱਤੇ ਇੱਕ ਸੌ ਪਚਾਸੀ ਆ ਤੇ ਥੱਲੇ ਆਪਾਂ ਇਹਦੇ ਨਾਲੋਂ ਤਰੇਹਠ ਪਲੱਸ ਕਰ ਦੇਵਾਂਗੇ। ਤੁਹਾਡੇ ਇਹ ਨੰਬਰ ਕੋਈ ਹੋਰ ਵੀ ਹੋ ਸਕਦਾ ਹੈ, ਉੱਥੇ ਡਰਨ ਦੀ ਲੋੜ ਨਹੀਂ, ਠੀਕ ਹੈ। ਨੰਬਰ ਆਪਾਂ ਜੋ ਵੀ ਉੱਤੇ ਹੋਊਗਾ ਉਹਦੇ ਨਾਲੋਂ ਤਰੇਹਠ ਪਲੱਸ ਕਰ ਦੇਣਾ, ਠੀਕ ਹੈ। ਇੱਥੇ ਆਪਾਂ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਦੇਖਦੇ ਹਾਂ ਕਿਸ ਜਗ੍ਹਾ ਤੇ ਆਉਂਦਾ ਹੈ। ਪਹਿਲਾਂ ਇਸ ਨੂੰ ਆਪਾਂ ਕੱਟਾਂਗੇ। ਇੱਕ ਸੌ ਪਚਾਸੀ ਦੇ ਵਿੱਚ ਪਹਿਲਾਂ ਆਪਾਂ ਸੱਠ ਐਡ ਜੇ ਕਰੀਏ ਤੇ ਬਣ ਗਏ ਇਹ ਆਲਮੋਸਟ ਦੋ ਸੌ ਪੰਤਾਲੀ, ਠੀਕ ਹੈ। ਤੇ ਆਪਾਂ ਕਰਾਂਗੇ ਇੱਥੇ ਦੋ ਸੌ ਅਠਤਾਲੀ, ਠੀਕ ਹੈ। ਅਠਤਾਲੀ ਉੱਤੋਂ ਹੋ ਗਏ ਤੇ ਪੰਦਰਾਂ ਇੱਧਰੋਂ, ਤਰੇਹਠ, ਠੀਕ ਹੈ। ਇਹ ਬਣ ਗਿਆ ਆਪਣਾ ਟਾਈਮ ਸਾਈਕਲ, ਠੀਕ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ ਇਹ ਆਪਣਾ ਅਪਲਾਈ ਹੋ ਜਾਵੇਗਾ, ਠੀਕ ਹੈ। ਤੇ ਇਹ ਦੇਖੋ ਪਹਿਲੀ ਲਾਈਨ ਤੇ ਦੂਜੀ ਲਾਈਨ ਇਹ ਇੱਥੇ ਆ ਗਈ, ਠੀਕ ਹੈ। ਇਹ ਤਾਂ ਬਣ ਗਿਆ ਆਪਣਾ ਸਟਾਰਟਿੰਗ ਪੀਰੀਅਡ ਟਾਈਮ ਦਾ, ਠੀਕ ਹੈ। ਉਸ ਤੋਂ ਬਾਅਦ ਫਿਰ ਤੋਂ ਆਪਾਂ ਸਾਈਕਲਿਕ ਲਾਈਨ ਤੇ ਜਾਣਾ ਹੈ। ਦੁਬਾਰਾ ਆਪਾਂ ਫਿਰ ਤੋਂ ਜਾਵਾਂਗੇ ਸਾਈਕਲਿਕ ਲਾਈਨ ਤੇ, ਠੀਕ ਹੈ। ਦੁਬਾਰਾ ਆਪਾਂ ਸਾਈਕਲਿਕ ਲਾਈਨ ਤੇ ਜਾਵਾਂਗੇ ਤੇ ਦੂਜਾ ਜਿਹੜਾ ਆਪਾਂ ਰੱਖਾਂਗੇ ਉਹ ਰੱਖਾਂਗੇ ਬਾਰਾਂ ਵੱਜ ਕੇ ਪਚਵੰਜਾ ਮਿੰਟ ਤੇ ਉਨੱਤੀ ਜੁਲਾਈ ਨੂੰ, ਠੀਕ ਹੈ। ਤੇ ਫਿਰ ਇਸੇ ਤਰ੍ਹਾਂ ਕਿਸੇ ਵੀ ਜਗ੍ਹਾ ਛੱਡ ਦੇਵਾਂਗੇ। ਫਿਰ ਆਪਾਂ ਸੈਟਿੰਗ ਤੇ ਜਾਵਾਂਗੇ।
ਫਿਰ ਆਪਾਂ ਇੱਥੇ ਵੀ ਤਰੇਹਠ ਕੈਂਡਲ ਪਲੱਸ ਕਰ ਦੇਵਾਂਗੇ, ਠੀਕ ਹੈ। ਜਿਵੇਂ ਉੱਤੇ ਇੱਕ ਸੌ ਚੁਰਾਨਵੇਂ ਆ ਤੇ ਜੇ ਆਪਾਂ ਇਹਦੇ ਵਿੱਚ ਸੱਠ ਐਡ ਕਰਦੇ ਹਾਂ ਤੇ ਹੋ ਜਾਊਗਾ ਇਹ ਦੋ ਸੌ ਚੁਰੰਜਾ, ਤੇ ਉਸ ਤੋਂ ਬਾਅਦ ਤਿੰਨ ਐਡ ਕਰਦੇ ਹਾਂ ਤੇ ਦੋ ਸੌ ਸਤਵੰਜਾ, ਠੀਕ ਹੈ। ਦੋ ਸੌ ਸਤਵੰਜਾ ਇਹ ਆਪਣਾ, ਮਾਫ ਕਰਨਾ ਥੋੜ੍ਹਾ ਜਿਹਾ ਗਲਤ ਹੋ ਗਿਆ, ਦੋ ਸੌ ਸਤਵੰਜਾ, ਠੀਕ ਹੈ। ਇਹ ਆਪਣਾ ਬਣ ਗਿਆ ਟਾਈਮ ਸਾਈਕਲ, ਠੀਕ ਹੈ। ਇਹ ਇੱਕ ਜ਼ੋਨ ਬਣ ਗਿਆ, ਠੀਕ ਹੈ। ਤੁਸੀਂ ਦੇਖੋ, ਇਹ ਆਪਣੇ ਕੋਲ ਇੱਕ ਜ਼ੋਨ ਬਣ ਗਿਆ ਜਿਹੜਾ ਕਿ ਸਟਾਰਟ ਹੁੰਦਾ ਹੈ ਬਾਰਾਂ ਵੱਜ ਕੇ ਦਸ ਮਿੰਟ ਤੋਂ ਤੇ ਐਂਡ ਹੁੰਦਾ ਆ ਬਾਰਾਂ ਵੱਜ ਕੇ ਪਚਵੰਜਾ ਮਿੰਟ। ਆਲਮੋਸਟ ਤੁਸੀਂ ਕਹਿ ਸਕਦੇ ਜੋ ਕਿ ਇਹਦੇ 'ਚ ਕੈਂਡਲ ਕੈਂਡਲ ਆਪਾਂ ਕਾਊਂਟ ਕਰੀਏ, ਕਾਊਂਟ ਕਰਨੇ ਹੋਣ ਤਾਂ ਵਿੱਚ ਤੁਸੀਂ ਕਾਊਂਟ ਕਰ ਸਕਦੇ ਹੋ ਤਿੰਨ ਤੇ ਤਿੰਨ ਛੇ ਤੇ ਦੋ ਅੱਠ, ਠੀਕ ਹੈ। ਅੱਠ ਕੈਂਡਲ ਇਹਦੇ ਵਿੱਚ ਹੋਣਗੇ, ਠੀਕ ਹੈ। ਇਹ ਜਿਹੜਾ ਜ਼ੋਨ ਹੋਵੇਗਾ, ਇਸ ਜ਼ੋਨ ਦੇ ਵਿੱਚ ਜਦੋਂ ਆਪਾਂ ਨੂੰ ਪੋਜ਼ਿਟਿਵ ਪ੍ਰਾਈਸ ਐਕਸ਼ਨ ਮਿਲੇਗਾ ਤੇ ਆਪਾਂ ਅਪ ਸਾਈਡ ਦੀ ਟ੍ਰੇਡ ਕਰਾਂਗੇ, ਠੀਕ ਹੈ। ਜ਼ਿਆਦਾਤਰ ਇਹ ਕੰਮ ਅਪ ਸਾਈਡ ਲਈ ਕਰੇਗਾ, ਪਰ ਡਾਊਨ ਸਾਈਡ ਲਈ ਵੀ ਮੈਂ ਇਸ ਦੇ ਵਿੱਚ ਤੁਹਾਨੂੰ ਤਰੀਕਾ ਦੱਸਾਂਗਾ ਕਿਵੇਂ ਆਪਾਂ ਟ੍ਰੇਡ ਕਰਨੀ ਹੈ, ਠੀਕ ਹੈ। ਤੇ ਹੁਣ ਇਹਦੇ ਵਿੱਚ ਟ੍ਰੇਡ ਕਿਵੇਂ ਕਰਨੀ ਹੈ, ਠੀਕ ਹੈ। ਇਹਦੇ ਵਿੱਚ ਦੋ ਤਰੀਕੇ ਆਪਾਂ ਟ੍ਰੇਡ ਦੀ ਗੱਲ ਕਰਾਂਗੇ। ਇੱਕ ਤਾਂ ਹੋਊਗਾ ਸੇਫ, ਜਿਹੜਾ ਸੇਫ ਤਰੀਕਾ ਹੋਊਗਾ ਉਹਦੇ ਵਿੱਚ ਤੁਹਾਡਾ ਸਟਾਪ ਲਾਸ ਥੋੜ੍ਹਾ ਜਿਹਾ ਵੱਡਾ ਹੋਊਗਾ, ਤੇ ਜਿਹੜਾ ਹੋਊਗਾ ਰਿਸਕੀ ਉਹਦੇ ਵਿੱਚ ਸਟਾਪ ਲਾਸ ਛੋਟਾ ਹੋਵੇਗਾ, ਠੀਕ ਹੈ। ਤੇ ਉਹਦੇ ਲਈ ਪਹਿਲਾਂ ਆਪਾਂ ਇੱਕ ਵਾਰੀ ਆਹ ਲਾਈਨਾਂ ਹਟਾ ਲੈਂਦੇ ਹਾਂ, ਫਿਰ ਤੁਹਾਨੂੰ ਕਲੀਅਰ ਕੱਟ ਦਿਖਾਈ ਦੇਵੇਗਾ, ਠੀਕ ਹੈ। ਜਿਹੜਾ ਰਿਸਕੀ ਹੋਵੇਗਾ ਉਹਦੇ ਨਾਲ ਆਪਾਂ ਇੱਕ ਇੰਡੀਕੇਟਰ ਅਪਲਾਈ ਕਰਾਂਗੇ ਰਿਸਕੀ ਵਾਸਤੇ। ਸੇਫ ਵਾਸਤੇ ਵੀ ਅਪਲਾਈ ਕਰ ਸਕਦੇ ਹਾਂ, ਪਰ ਰਿਸਕੀ ਵਾਸਤੇ ਆਪਾਂ ਅਪਲਾਈ ਕਰਾਂਗੇ। ਜਿਵੇਂ ਕਿ ਆਹ ਥੱਲੇ ਤੁਹਾਨੂੰ ਇੰਡੀਕੇਟਰ ਦਿਖਾਈ ਦੇ ਰਿਹਾ ਹੋਵੇਗਾ K S T, ਠੀਕ ਹੈ। ਇਸ ਨੂੰ ਕਹਿੰਦੇ ਆ ਟਾਈਮ ਇੰਡੀਕੇਟਰ। ਇਹ ਜਿੰਨੇ ਵੀ ਟਾਈਮ ਸਾਈਕਲ ਆਪਾਂ ਬਣਾਉਂਦੇ ਆ ਇਸੇ ਨਾਲ ਬਣਦੇ ਆ। ਮਤਲਬ ਕਿ ਬਹੁਤ ਸਾਰਾ ਰਿਸਰਚ ਕਰ ਕਰਕੇ ਕਿੱਥੇ ਲੋ ਬਣਿਆ ਸੀ, ਕਿੰਨੇ ਟਾਈਮ ਤੇ ਬ੍ਰੇਕ ਆਊਟ ਹੋਇਆ ਸੀ, ਉਹ ਸਾਰਾ ਦੇਖ ਕੇ, ਉਸ ਤੋਂ ਬਾਅਦ ਇਹਦੇ ਵਿੱਚ ਕਦੋਂ ਮੂਵਮੈਂਟ ਆਇਆ ਸੀ, ਸਾਰਾ ਕੁਝ ਦੇਖ ਕੇ ਇਸ ਤਰ੍ਹਾਂ ਟਾਈਮ ਸਾਈਕਲ ਕ੍ਰੀਏਟ ਕੀਤੇ ਜਾਂਦੇ ਆ। ਇਸ ਨੂੰ ਟਾਈਮ ਇੰਡੀਕੇਟਰ ਕਹਿੰਦੇ ਆ। ਇਹਦਾ ਨਾਮ ਆ K S T। ਇਹ ਆਪਾਂ ਇੱਕ ਵਾਰੀ ਤੁਹਾਨੂੰ ਲਗਾ ਕੇ ਵੀ ਦੱਸ ਦਿੰਦੇ ਹਾਂ ਜੋ ਤੁਹਾਨੂੰ ਲੱਭਣਾ ਸੌਖਾ ਹੋ ਜਾਵੇ, ਠੀਕ ਹੈ। ਇਸ ਨੂੰ ਤੁਸੀਂ ਅਪਲਾਈ ਕਰਨਾ ਹੈ ਤੇ ਇਹਦੀਆਂ ਹੋਰ ਵੀ ਇੱਕ ਦੋ ਵੀਡੀਓ ਅੱਗੇ ਆਉਣਗੀਆਂ K S T ਦੀਆਂ, ਜਿਹੜੀਆਂ ਕਿ ਬਹੁਤ ਸ਼ਾਨਦਾਰ ਹੋਣਗੀਆਂ, ਜਿਹੜੀਆਂ ਕ੍ਰਿਪਟੋ ਦੇ ਵਿੱਚ ਵੀ ਬਹੁਤ ਵਰਕ ਕਰਨਗੀਆਂ, ਠੀਕ ਹੈ। ਤੇ ਇੱਥੇ ਚੱਲਾਂਗੇ ਆਪਾਂ ਇੰਡੀਕੇਟਰ ਤੇ ਜਾ ਕੇ, ਇੱਥੇ ਤੁਸੀਂ K S T search ਕਰਨਾ ਹੈ, ਠੀਕ ਹੈ। K S T ਇੱਥੇ ਇੰਡੀਕੇਟਰ ਆ ਜਾਵੇਗਾ। ਥੋੜ੍ਹਾ ਜਿਹਾ ਨੈਟ ਸਲੋ ਆ। ਆ ਦੇਖੋ ਆ ਗਿਆ ਨੋ ਸ਼ੋਰ ਥਿੰਗ, ਠੀਕ ਹੈ। ਇਹਦੇ ਉੱਤੇ ਤੁਸੀਂ ਕਲਿੱਕ ਕਰ ਦੋਗੇ ਤੇ ਇਹ ਲੱਗ ਜਾਵੇਗਾ। ਕੋਈ ਸੈਟਿੰਗ ਚੇਂਜ ਨਹੀਂ ਕਰਨੀ, ਜੋ ਡਿਫਾਲਟ ਸੈਟਿੰਗ ਹੈ ਉਹ ਉਹੀ ਰਹੇਗੀ, ਠੀਕ ਹੈ। ਬਹੁਤ ਸਾਰੇ ਵੀਰ ਬਾਅਦ ਦੇ ਵਿੱਚ ਇਹ ਪੁੱਛਣ ਲੱਗ ਪੈਂਦੇ ਕਿ ਸੈਟਿੰਗ ਕੀ ਕਰਨੀ, ਸੈਟਿੰਗ ਜੋ ਪਹਿਲਾਂ ਹੈ ਉਹੀ ਰਹੇਗੀ, ਠੀਕ ਹੈ। ਤੇ ਇੱਥੇ ਲੱਗ ਜਾਵੇਗਾ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ ਕਿਵੇਂ ਆਪਾਂ ਟ੍ਰੇਡ ਕਰਨੀ ਹੈ, ਠੀਕ ਹੈ। ਹੁਣ ਦੇਖੋ, ਇਹਦੇ ਵਿੱਚ ਪਹਿਲਾਂ ਆਪਾਂ ਗੱਲ ਕਰਦੇ ਹਾਂ ਸੇਫ ਤਰੀਕੇ ਦੀ। ਸੇਫ ਤਰੀਕਾ ਕੀ ਆ ਕਿ ਜਦੋਂ ਇਹ ਟਾਈਮ ਜ਼ੋਨ ਆਵੇਗਾ, ਠੀਕ ਹੈ, ਟਾਈਮ ਜ਼ੋਨ ਦੇ ਵਿੱਚ ਵਿੱਚ ਆ ਜਿਹੜੇ ਆਪਾਂ ਅੱਠ ਕੈਂਡਲ ਲੱਗੀ ਅੱਠ ਕੈਂਡਲਾਂ ਦਾ ਜ਼ੋਨ ਬਣਾਇਆ, ਇਹਦੇ ਵਿੱਚ ਵਿੱਚ ਜੋ ਕਿ ਰੀਸੈਂਟ ਸਵਿੰਗ ਹਾਈ ਹੋਵੇਗਾ ਪੰਜ ਮਿੰਟ ਦੇ ਟਾਈਮ ਫਰੇਮ ਤੇ, ਠੀਕ ਹੈ, ਪੰਦਰਾਂ ਮਿੰਟ ਤੇ ਨਹੀਂ, ਉਹਦੇ ਉੱਤੇ ਪੰਜ ਮਿੰਟ ਕੈਂਡਲ ਕਲੋਜ਼ ਹੋ ਜਾਵੇਗਾ ਜਦੋਂ, ਉਦੋਂ ਤੁਸੀਂ ਟ੍ਰੇਡ ਕਰਨੀ ਹੈ, ਠੀਕ ਹੈ। ਜਿਵੇਂ ਦੇਖੋ ਵੀ ਆ ਪੰਜ ਮਿੰਟ ਕੈਂਡਲ ਇਹਦੇ ਉੱਤੇ ਕਲੋਜ਼ ਹੋਇਆ, ਉਦੋਂ ਟ੍ਰੇਡ ਕਰਨੀ ਆ। ਤੇ ਸਟਾਪ ਲਾਸ ਕਿੱਥੇ ਲਗਾਓਗੇ ਤੁਸੀਂ? ਆ ਜਿਹੜਾ ਇੱਥੇ ਲਾਗੇ ਹੀ ਸਵਿੰਗ ਲੋ ਬਣਿਆ ਹੈ। ਵੈਸੇ ਜਿਹੜਾ ਇਹ ਇਹ ਤਾਂ ਹੋਵੇਗਾ ਕਿ ਜੇ ਤੁਸੀਂ ਛੋਟਾ ਸਟਾਪ ਲਾਸ ਰੱਖਣਾ ਹੈ, ਠੀਕ ਹੈ। ਵੈਸੇ ਜਿਹੜਾ ਲੌਜੀਕਲ ਸਟਾਪ ਲਾਸ ਬਣੇਗਾ, ਉਹ ਤੁਹਾਡਾ ਐਸ ਸਵਿੰਗ ਦੇ ਥੱਲੇ ਬਣੇਗਾ, ਠੀਕ ਹੈ। ਇਹ ਸੇਫ ਤਰੀਕਾ ਹੈ, ਪਰ ਇਹਦੇ ਵਿੱਚ ਸਟਾਪ ਲਾਸ ਵੱਡਾ ਹੋਵੇਗਾ। ਪਰ ਇਹ ਤੁਹਾਨੂੰ ਇੱਥੇ ਸਟਾਪ ਲਾਸ ਵੱਡਾ ਲੱਗ ਰਿਹਾ ਹੋਵੇਗਾ, ਜਦੋਂ ਮਾਰਕੀਟ ਇੱਥੇ ਜਾ ਕੇ ਕੰਸੋਲੀਡੇਟ ਕਰਦੀ ਹੈ ਕਾਫੀ ਟਾਈਮ, ਉਸ ਤੋਂ ਬਾਅਦ ਉੱਤੇ ਕਲੋਜ਼ ਕਰਦੀ ਆ ਤੇ ਪ੍ਰੀਮੀਅਮ ਕਾਫੀ ਡੀਕੇ ਹੋਇਆ ਹੁੰਦਾ, ਇਸ ਕਰਕੇ ਪ੍ਰੀਮੀਅਮ ਦੇ ਵਿੱਚ ਵੀ ਇਹ ਲੋ ਲਾਗੇ ਹੀ ਰਹੇਗਾ, ਠੀਕ ਹੈ। ਤੇ ਉਹਦੇ ਅਕੋਰਡਿੰਗ ਤੁਸੀਂ ਸਟਾਪ ਲਾਸ ਲਗਾ ਸਕਦੇ ਹੋ। ਉੱਤੇ ਮਤਲਬ ਕਿ ਪੰਜ ਮਿੰਟ ਕਲੋਜ਼ ਹੋਇਆ, ਉੱਥੇ ਐਂਟਰੀ ਤੇ ਉਸ ਤੋਂ ਬਾਅਦ ਇੱਥੇ ਸਟਾਪ ਲਾਸ, ਠੀਕ ਹੈ। ਬਾਕੀ ਜੇ ਲਾਗੇ ਕੋਈ ਇਸ ਤਰ੍ਹਾਂ ਦਾ ਕੈਂਡਲ ਹੋਏ ਰੈੱਡ, ਤੇ ਉਹਦੇ ਥੱਲੇ ਵੀ ਤੁਸੀਂ ਰੱਖ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਟਾਰਗੇਟ ਦੀ। ਤੇ ਟਾਰਗੇਟ, ਪਹਿਲਾ ਟਾਰਗੇਟ ਆਪਾਂ ਕਰਨਾ ਹੋਊਗਾ ਇੱਕ is to ਦੋ, ਠੀਕ ਹੈ। ਇੱਕ is to ਦੋ ਜਦੋਂ ਟਾਰਗੇਟ ਮਿਲ ਜਾਂਦਾ ਆ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ ਕਿ ਜਿਹੜਾ ਤੁਹਾਡਾ ਐਂਟਰੀ ਹੋਈ ਹੋਵੇਗੀ ਜਿੱਥੇ, ਠੀਕ ਹੈ, ਉੱਥੇ ਤੁਸੀਂ ਸਟਾਪ ਲਾਸ ਲੈ ਆਉਣਾ, ਠੀਕ ਹੈ। ਜਦੋਂ ਇੱਕ is to ਤਿੰਨ ਮਿਲ ਗਿਆ, ਉਦੋਂ ਤੁਸੀਂ ਸਿੱਧਾ ਸਟਾਪ ਲਾਸ ਇੱਕ is to ਦੋ ਤੇ ਲੈ ਆਉਣਾ, ਠੀਕ ਹੈ। ਬਾਕੀ ਇੱਕ ਹੋਰ ਤਰੀਕੇ ਨਾਲ ਤੁਸੀਂ ਸਟਾਪ ਲਾਸ ਟ੍ਰੇਲ ਕਰ ਸਕਦੇ ਹੋ, ਜੋ ਕਿ ਪ੍ਰੀਮੀਅਮ ਦੇ ਵਿੱਚ ਕੈਂਡਲ ਬਣ ਗਏ, ਉਹਨਾਂ ਕੈਂਡਲਾਂ ਦੇ, ਜਿਵੇਂ ਮੰਨ ਲਓ ਕਿ ਦੋ ਕੈਂਡਲ ਬਣ ਗਏ ਤੇ ਪਿਛਲੇ ਕੈਂਡਲ ਦੇ ਲੋ ਦੇ ਥੱਲੇ ਸਟਾਪ ਲਾਸ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਇੱਕ is to ਦੋ ਬੁੱਕ ਵੀ ਕਰ ਸਕਦੇ ਹੋ, ਠੀਕ ਹੈ। ਉਹ ਪ੍ਰੀਮੀਅਮ ਦੇ ਵਿੱਚ ਪਤਾ ਚੱਲੇਗਾ ਕਿ ਕਿੰਨਾ ਆਪਾਂ ਨੂੰ ਮਿਲਿਆ। ਹੁਣ ਇੱਥੇ ਦੇਖੋ ਕਿ ਕੰਟੀਨਿਊ ਕਦੇ ਵੀ ਧਿਆਨ ਨਾਲ ਦੇਖੋਗੇ ਤੁਸੀਂ ਤੇ ਪਿਛਲੇ ਕੈਂਡਲ ਦਾ ਇਹਨੇ ਆਪਣੇ ਚਾਰਟ ਤੇ ਲੋ ਬ੍ਰੇਕ ਨਹੀਂ ਕੀਤਾ। ਇਹ ਵੀ ਤਰੀਕਾ ਤੁਸੀਂ ਅਪਣਾ ਸਕਦੇ ਹੋ, ਠੀਕ ਹੈ। ਇੱਥੇ ਇੱਕ ਵਾਰੀ ਇਸਨੇ ਲੋ ਬ੍ਰੇਕ ਕੀਤਾ ਸੀ ਜ਼ਰੂਰ, ਠੀਕ ਹੈ। ਉਸ ਤੋਂ ਬਾਅਦ ਕੰਟੀਨਿਊ ਦੇਖੋ ਉੱਤੇ ਤੁਰਿਆ ਗਿਆ, ਪਰ ਇਹਦੇ ਨਾਲ ਆਪਾਂ ਨਾ ਕੀ ਕਿ ਰਿਸਕ ਰਿਵਾਰਡ ਘੱਟ ਹੋਵੇਗਾ। ਇਸ ਕਰਕੇ ਮੈਂ ਕਹਿ ਰਿਹਾ ਕਿ ਆਪਾਂ ਓਨਾ ਰਿਸਕ ਰਿਵਾਰਡ ਲੈਣਾ ਹੀ ਲੈਣਾ, ਠੀਕ ਹੈ। ਜਾਂ ਫਿਰ ਤੁਹਾਡੇ ਕੋਲ ਜੇ ਸਪੋਰਟ ਰੈਜ਼ਿਸਟੈਂਸ ਹੁੰਦੇ ਆ ਜਿਵੇਂ ਵੱਡੇ ਟਾਈਮ ਫਰੇਮ ਤੇ, ਤੇ ਉਹਨਾਂ ਹਿਸਾਬ ਨਾਲ ਵੀ ਤੁਸੀਂ ਟਾਰਗੇਟ ਲੈ ਸਕਦੇ ਹੋ, ਠੀਕ ਹੈ। ਵੈਸੇ ਜਿਹੜਾ ਇਹਦਾ ਲੌਜੀਕਲ ਟਾਰਗੇਟ ਬਣਦਾ ਸੀ, ਉਹ ਇੱਥੋਂ ਤੱਕ ਬਣਦਾ ਸੀ, ਠੀਕ ਹੈ। ਇੱਥੇ ਕਿਉਂਕਿ ਕਾਫੀ ਮਤਲਬ ਕਿ ਡਾਊਨ ਸਾਈਡ ਇੱਕਦਮ ਆਈ ਸੀ, ਠੀਕ ਹੈ। ਇੱਥੇ ਇੱਕ ਆਪਣਾ ਲੈਵਲ ਵੀ ਹੈਗਾ ਸੀ ਕੱਲ੍ਹ ਜਿਹੜਾ ਆਪਾਂ ਤੁਹਾਨੂੰ ਦਿੱਤਾ ਸੀ ਅੱਠ ਸੌ ਵੀਹ ਦਾ, ਠੀਕ ਹੈ। ਉਸ ਤਰ੍ਹਾਂ ਮਤਲਬ ਕਿ ਤੁਸੀਂ ਉਹ ਵੀਡੀਓ ਆਪਣਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਉੱਥੇ ਤੁਹਾਨੂੰ ਸਪੋਰਟ ਰੈਜ਼ਿਸਟੈਂਸ ਮਿਲ ਜਾਂਦੇ ਆ, ਜਿਹੜੇ ਕਿ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਵਰਕ ਕਰਦੇ ਆ, ਤੇ ਉਹਨਾਂ ਤੇ ਵੀ ਆਪਾਂ ਬੁੱਕ ਕਰ ਸਕਦੇ ਹਾਂ। ਬਾਕੀ ਪਹਿਲਾ ਦੂਜਾ ਤਰੀਕਾ ਜਿਹੜਾ ਆਪਾਂ ਤੁਹਾਨੂੰ ਦੱਸਦਾ ਇੱਕ is to ਦੋ, ਇੱਕ is to ਤਿੰਨ, ਉਹ ਰੱਖ ਸਕਦੇ ਹੋ, ਠੀਕ ਹੈ। ਤੇ ਹੁਣ ਦੇਖੋ ਕਿ ਇਹਦੇ ਵਿੱਚ ਤੁਹਾਡਾ ਜਿਹੜਾ ਟ੍ਰੇਡ ਪਾਸ ਹੋਣ ਦੇ ਚਾਂਸ ਵੱਧ ਹੋਣ, ਉਹਦੇ ਲਈ ਤੁਸੀਂ ਕੀ ਦੇਖਣਾ ਹੈ ਕਿ ਐਸ ਟੀ ਕੇ ਐਸ ਟੀ ਦੇ ਵਿੱਚ ਦੇਖੋ ਕਿ ਇਹਨੂੰ ਥੋੜ੍ਹਾ ਜਿਹਾ ਆਪਾਂ ਵੱਡਾ ਕਰ ਲੈਂਦੇ ਹਾਂ, ਜਿਹੜਾ ਤੁਹਾਨੂੰ ਆਸਾਨੀ ਨਾਲ ਸਮਝ ਆ ਜਾਵੇਗੀ, ਠੀਕ ਹੈ। ਥੋੜ੍ਹਾ ਜਿਹਾ ਆਪਾਂ ਇਸ ਨੂੰ ਵੱਡਾ ਕਰ ਲੈਂਦੇ ਹਾਂ ਉੱਤੇ ਨੂੰ, ਥੋੜ੍ਹਾ ਜਿਹਾ ਆਪਾਂ ਇਸ ਨੂੰ ਇਸ ਸਾਈਡ ਨੂੰ ਛੋਟਾ ਕਰਾਂਗੇ, ਠੀਕ ਹੈ। ਹੁਣ ਦੇਖੋ ਇੱਥੇ ਮਤਲਬ ਕਿ ਉੱਤੇ ਕਲੋਜ਼ ਹੋ ਰਿਹਾ ਸੀ ਤੇ ਆਪਣਾ ਕੇ ਐਸ ਟੀ ਕਿੱਥੇ ਚੱਲ ਰਿਹਾ ਸੀ? ਇਸ ਇਸ ਜਗ੍ਹਾ ਤੇ, ਠੀਕ ਹੈ। ਤੁਸੀਂ ਇਹ ਦੇਖਣਾ ਹੈ ਕਿ ਜਿਹੜਾ ਕੇ ਐਸ ਟੀ ਦੀਆਂ ਜਿਹੜੀਆਂ ਦੋਨੇ ਲਾਈਨਾਂ ਆ, ਇਹ ਜ਼ੀਰੋ ਤੋਂ ਉੱਤੇ ਮਤਲਬ ਕਿ ਜੇ ਚੱਲ ਰਹੀਆਂ ਹੋਣਗੀਆਂ ਤਾਂ ਤੁਹਾਡੀ ਜਿਹੜੀ ਟ੍ਰੇਡ ਆ ਪਾਸ ਹੋਣ ਦੇ ਲਗਭਗ ਪਚਾਨਵੇਂ ਪਰਸੈਂਟ ਤੱਕ ਚਾਂਸ ਹੋਣਗੇ, ਠੀਕ ਹੈ। ਪਚਾਨਵੇਂ ਪਰਸੈਂਟ ਤੱਕ ਚਾਂਸ ਹੋਣਗੇ, ਠੀਕ ਹੈ। ਤੇ ਤੁਸੀਂ ਇਸ ਤਰ੍ਹਾਂ ਅਪਲਾਈ ਕਰ ਸਕਦੇ ਹੋ। ਜੇ ਇਹ ਥੱਲੇ ਆ ਤਾਂ ਤੁਹਾਡੇ ਟ੍ਰੇਡ ਫੇਲ ਹੋਣ ਦੇ ਚਾਂਸ ਵੱਧ ਜਾਣਗੇ, ਠੀਕ ਹੈ। ਜਿਵੇਂ ਦੇਖੋ ਕਿ ਇੱਥੇ ਪਹਿਲਾਂ ਥੱਲੇ ਚੱਲ ਰਿਹਾ ਸੀ, ਵੈਸੇ ਵੀ ਪਹਿਲਾਂ ਤਾਂ ਟ੍ਰੈਂਡ ਹੀ ਡਾਊਨ ਸੀ, ਤੇ ਇਹ ਤੁਸੀਂ ਦੇਖਣਾ ਹੈ ਜ਼ਰੂਰ। ਤੇ ਦੂਸਰਾ ਤਰੀਕਾ ਕੀ ਆ, ਉਹ ਆਪਾਂ ਹੁਣ ਪਿੱਛੇ ਜਾ ਕੇ ਤੁਹਾਨੂੰ ਦੱਸਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਦੇਖੋ ਇੱਥੇ ਇਹ ਟਾਈਮ ਸਾਈਕਲ ਦੇ ਲੱਗ ਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸੀ, ਪਰ ਇੱਥੇ ਆਪਾਂ ਟਾਈਮ ਸਾਈਕਲ ਤੋਂ ਪਹਿਲਾਂ ਹੀ ਇਹ ਟ੍ਰੇਡ ਪਲਾਨ ਕਰ ਲਈ ਸੀ। ਕਿਉਂ ਕਰ ਲਈ ਸੀ? ਕਿਉਂਕਿ ਇੱਥੇ ਇੱਕ ਪਿਛਲਾ ਸਪੋਰਟ ਸੀ ਤੇ ਨਾਲੇ ਪੰਦਰਾਂ ਮਿੰਟ ਤੇ ਇੱਕ ਹੈਮਰ ਕੈਂਡਲ ਬਣਿਆ ਸੀ, ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਵੀ ਸੀ ਕਿ ਥੱਲੇ ਪ੍ਰੀਮੀਅਮ ਜਾਏਗਾ ਤੇ ਆਪਾਂ ਬਾਏ ਕਰਾਂਗੇ। ਜਿਉਂ ਹੀ ਇੱਥੇ ਕੰਸੋਲੀਡੇਟ ਹੋਣਾ ਸ਼ੁਰੂ ਹੋਇਆ, ਥੋੜ੍ਹਾ ਜਿਹਾ ਪ੍ਰੀਮੀਅਮ ਥੱਲੇ ਗਿਆ ਤੇ ਆਪਾਂ ਬਾਏ ਕੀਤਾ ਤੇ ਇੱਕ ਵਧੀਆ ਟਾਰਗੇਟ ਆਪਾਂ ਨੂੰ ਵੇਖਣ ਨੂੰ ਮਿਲ ਗਿਆ, ਠੀਕ ਹੈ। ਟ੍ਰੇਡ ਆਪਾਂ ਟਾਈਮ ਤੋਂ ਪਹਿਲਾਂ ਕਰ ਲਈ ਸੀ, ਠੀਕ ਹੈ। ਇੱਥੇ ਲੌਜੀਕਲ ਟ੍ਰੇਡ ਜਿਹੜੀ ਬਣਦੀ ਸੀ, ਉਹ ਆ ਜਦੋਂ ਪੰਜ ਮਿੰਟ ਕੈਂਡਲ ਆ ਲਾਸਟ ਜਿਹੜਾ ਗ੍ਰੀਨ ਕੈਂਡਲ ਬਣਿਆ ਸੀ, ਜਿਸ ਨੂੰ ਆਪਾਂ ਸਵਿੰਗ ਹਾਈ ਗ੍ਰੀਨ ਕੈਂਡਲ ਕਹਿ ਦਿੰਦੇ ਆ, ਇੱਥੇ ਬਣਦੀ ਸੀ, ਠੀਕ ਹੈ। ਸਟਾਪ ਲਾਸ ਇਸ ਕੈਂਡਲ ਦੇ ਥੱਲੇ ਬਣਦਾ ਸੀ ਜਾਂ ਫਿਰ ਆ ਬਣਦਾ ਸੀ, ਇੱਥੇ ਸਟਾਪ ਲਾਸ ਵੱਡਾ ਬਣ ਜਾਣਾ ਸੀ, ਠੀਕ ਹੈ। ਇਹ ਚੀਜ਼ ਤੁਸੀਂ ਹਮੇਸ਼ਾ ਦੇਖਣੀ ਹੈ, ਜਿੱਥੇ ਸਟਾਪ ਲਾਸ ਤੁਹਾਡਾ ਵੱਡਾ ਬਣਦਾ ਹੈ ਉੱਥੇ ਵੇਟ ਕਰੋ ਦੁਬਾਰਾ, ਮਤਲਬ ਕਿ ਜਦੋਂ ਥੱਲੇ ਆਵੇਗੀ, ਜਿਵੇਂ ਦੇਖੋ ਕਿ ਇੱਥੋਂ ਦੁਬਾਰਾ ਬਾਅਦ ਦੇ ਵਿੱਚ ਇੱਥੇ ਆਈ, ਠੀਕ ਹੈ। ਇਸ ਦੇ ਆ ਦੇਖੋ, ਇਸੇ ਕੈਂਡਲ ਨੂੰ ਇਸਨੇ ਟੱਚ ਕੀਤਾ, ਜਿਹੜਾ ਮਤਲਬ ਕਿ ਪਹਿਲਾਂ ਰੁਕਾਵਟ ਬਣ ਰਿਹਾ ਸੀ, ਰੈਜ਼ਿਸਟੈਂਸ, ਇਸੇ ਨੂੰ ਟੱਚ ਕੀਤਾ। ਇੱਥੇ ਗ੍ਰੀਨ ਕੈਂਡਲ ਬਣ ਤੇ ਜਾਂ ਉਸੇ ਤਰ੍ਹਾਂ ਬਾਏ ਕਰੋਗੇ ਤੇ ਜਿਹੜਾ ਤੁਹਾਡਾ ਪ੍ਰੀਮੀਅਮ ਦੇ ਵਿੱਚ ਜਿਹੜਾ ਪਹਿਲਾ ਲੋ ਬਣਿਆ ਹੋ ਗਿਆ ਹੋਵੇਗਾ ਆ ਜਿਹੜਾ, ਉਹਦੇ ਕਾਫੀ ਲਾਗੇ ਹੋਵੇਗਾ। ਤੁਸੀਂ ਚੈੱਕ ਵੀ ਕਰ ਲਿਓ ਤੇ ਸਟਾਪ ਲਾਸ ਤੁਹਾਡਾ ਛੋਟਾ ਹੋ ਜਾਵੇਗਾ ਤੇ ਫਿਰ ਤੁਸੀਂ ਅਪਸਾਈਡ ਵੀ ਜਾ ਸਕਦੇ ਹੋ, ਠੀਕ ਹੈ। ਜੇ ਪਹਿਲੀ ਵਾਰ ਸਟਾਪ ਲਾਸ ਮਤਲਬ ਕਿ ਵੱਡਾ ਮਿਲ ਲਿਆ, ਫਿਰ ਦੂਜੀ ਵਾਰੀ ਇਹ ਕੰਮ ਕਰੇਗਾ। ਜੇ ਪਹਿਲੀ ਵਾਰੀ ਮਤਲਬ ਕਿ ਆਪਾਂ ਨੂੰ ਵਧੀਆ, ਜਿਵੇਂ ਦੇਖੋ ਕਿ ਇੱਥੇ ਮਿਲ ਗਿਆ, ਫਿਰ ਦੂਜੀ ਵਾਰੀ ਮੌਕਾ ਨਹੀਂ ਮਿਲੇਗਾ। ਮੌਕਾ ਤਾਂ ਦੇਖੋ ਬਾਅਦ ਦੇ ਵਿੱਚ ਟ੍ਰੈਂਡ ਅਪ ਦੇ ਵਿੱਚ ਹੋ ਸਕਦਾ ਕਿ ਮਾਰਕੀਟ ਉੱਤੇ ਤੁਰੀ ਜਾਵੇ, ਪਰ ਆਪਾਂ ਇਹਦੇ ਹਿਸਾਬ ਨਾਲ ਜਿਹੜਾ ਗੱਲ ਕਰ ਰਹੇ ਹਾਂ ਉਹ ਇਸ ਤਰ੍ਹਾਂ ਹੀ ਮਿਲੇਗਾ, ਠੀਕ ਹੈ। ਤੇ ਹੁਣ ਆਪਾਂ ਇਹ ਤਾਂ ਹੋ ਗਈ ਸੇਫ ਤਰੀਕੇ ਦੀ ਗੱਲ, ਜਿਹਦੇ ਵਿੱਚ ਥੋੜ੍ਹਾ ਸਟਾਪ ਲਾਸ ਵੱਡਾ ਹੁੰਦਾ ਹੈ, ਠੀਕ ਹੈ। ਪਰ ਆਪਾਂ ਸਟਾਪ ਲਾਸ ਇਹਦੇ ਵਿੱਚ ਵੀ ਛੋਟਾ ਕਰ ਸਕਦੇ ਹਾਂ। ਬਸ ਕਰਨਾ ਕੀ ਹੈ ਕਿ ਆਪਾਂ ਥੋੜ੍ਹਾ ਜਿਹਾ ਮਤਲਬ ਕਿ ਟਾਈਮ ਆ ਗਿਆ, ਉਹਦੇ ਵਿੱਚ ਬਣ ਗਿਆ, ਥੋੜ੍ਹਾ ਜਿਹਾ ਵੇਟ ਕਰ ਲੈਣਾ, ਠੀਕ ਹੈ। ਜੇ ਮਿਸ ਵੀ ਹੋ ਜੂਗੀ ਟ੍ਰੇਡ, ਕੋਈ ਚੱਕਰ ਨਹੀਂ, ਫਿਰ ਮਿਲ ਜਾਵੇਗੀ ਟ੍ਰੇਡ, ਪਰ ਕਾਹਲੇ ਨਹੀਂ ਪੈਣਾ, ਠੀਕ ਹੈ। ਜੇ ਮੰਨ ਲਓ ਕਿ ਤੁਸੀਂ ਇਹਦੇ ਦਸ ਟ੍ਰੇਡਾਂ ਕਰਦੇ ਜੋ ਤੇ ਸੱਤ ਵਾਰੀ ਕੰਮ ਕਰੇਗਾ ਤੇ ਤਿੰਨ ਵਾਰੀ ਫੇਲ ਵੀ ਹੋਵੇਗਾ, ਠੀਕ ਹੈ। ਪਰ ਜਦੋਂ ਵੀ ਫੇਲ ਹੋਵੇਗਾ, ਸਟਾਪ ਲਾਸ ਛੋਟਾ ਰਹੇਗਾ। ਟਾਰਗੇਟ ਜਿਵੇਂ ਤੁਸੀਂ ਸਟਾਪ ਲਾਸ ਟ੍ਰੇਲ ਕਰੋਗੇ ਤੇ ਵੱਡੇ ਤੋਂ ਵੱਡਾ ਲੈ ਸਕਦੇ ਹੋ, ਠੀਕ ਹੈ। ਜਿਵੇਂ ਦੇਖੋ ਕਿ ਇਸ ਜ਼ੋਨ ਦੇ ਵਿੱਚ ਇਹ ਆਇਆ, ਠੀਕ ਹੈ। ਆਹ ਦੇਖ ਸਕਦੇ ਜੋ ਟਾਈਮ ਦੇ ਵਿੱਚ ਆਇਆ, ਇੱਥੇ ਦੇਖੋ ਇੱਕ ਇਸਨੇ ਸਵਿੰਗ ਹਾਈ ਬਣਾਇਆ, ਠੀਕ ਹੈ। ਉਸ ਤੋਂ ਬਾਅਦ ਆ ਮਤਲਬ ਕਿ ਇੱਥੇ ਹੁਣ ਪਿਛਲਾ ਕੋਈ ਸਵਿੰਗ ਹਾਈ ਹੈ ਹੀ ਨਹੀਂ ਸੀ, ਠੀਕ ਹੈ। ਇੱਥੇ ਆਪਣੀ ਟ੍ਰੇਡ ਬਣਨੀ ਸੀ ਰਿਸਕੀ ਤਰੀਕੇ ਨਾਲ, ਠੀਕ ਹੈ। ਇੱਥੇ ਅੱਜ ਜਿਵੇਂ ਦੇਖੋ ਕਿ ਪੰਜ ਮਿੰਟ ਦਾ ਕੈਂਡਲ ਨੈਕਸਟ ਪੰਜ ਮਿੰਟ ਦਾ ਕੈਂਡਲ ਇਹਦੇ ਉੱਤੇ ਕਲੋਜ਼ ਕਰ ਗਿਆ, ਪਰ ਕੀ ਆ ਕਿ ਉਹਦਾ ਲੋ ਬ੍ਰੇਕ ਨਹੀਂ ਕੀਤਾ ਹੋਣਾ ਚਾਹੀਦਾ, ਠੀਕ ਹੈ। ਪਿਛਲੇ ਪੰਜ ਮਿੰਟ ਦੇ ਕੈਂਡਲ ਦੇ ਉੱਤੇ ਨੈਕਸਟ ਕੈਂਡਲ ਕਲੋਜ਼ ਕਰ ਜਾਵੇ, ਉਹਦਾ ਲੋ ਬ੍ਰੇਕ ਨਾ ਕਰੇ ਤੇ ਉਹ ਆਪਣਾ ਸੈਟਅਪ ਤਿਆਰ ਹੋ ਗਿਆ, ਠੀਕ ਹੈ। ਉੱਥੇ ਆਪਾਂ ਟ੍ਰੇਡ ਕਰਾਂਗੇ ਤੇ ਇਹੀ ਜੋ ਲੋ ਹੋਵੇਗਾ, ਜਾਂ ਉੱਥੇ ਮੰਨ ਲਓ ਕਿ ਪਿੱਛੇ ਦੋ ਤਿੰਨ ਕੈਂਡਲ ਹੈਗੇ, ਉਹਨਾਂ ਦਾ ਲੋ ਆ ਜੇ ਤੇ ਉਹ ਸਟਾਪ ਲਾਸ ਹੋਵੇਗਾ। ਜੇ ਇਹੀ ਮਤਲਬ ਕਿ ਪਹਿਲੇ ਕੈਂਡਲ ਆ ਜਿਹੜੇ ਥੱਲੇ ਲੋ ਬਣਾਇਆ ਤੇ ਇਹੀ ਆਪਣਾ ਸਟਾਪ ਲਾਸ ਹੋਵੇਗਾ। ਪਰ ਇੱਥੇ ਵੀ ਤੁਸੀਂ K S T ਦੀ ਮਦਦ ਲੈ ਸਕਦੇ ਹੋ, ਠੀਕ ਹੈ। ਹੁਣ ਦੇਖੋ ਕਿ ਇੱਥੇ ਆਪਣਾ ਸੈਟਅਪ ਬਣ ਗਿਆ, ਧਿਆਨ ਨਾਲ ਵੇਖੋ ਤੁਸੀਂ, ਠੀਕ ਹੈ। ਥੱਲੇ ਆਪਾਂ K S T ਥੋੜ੍ਹਾ ਜਿਹਾ ਛੋਟਾ ਕਰ ਲਿਆ। ਆ ਦੇਖੋ ਇੱਥੇ ਆਪਾਂ ਮਤਲਬ ਕਿ ਹਾਂ ਆ ਦੇਖੋ ਇੱਥੇ ਸੈਟਅਪ ਬਣ ਗਿਆ, ਪਰ ਦੇਖੋ K S T ਜਿਹੜਾ ਤੁਹਾਡਾ ਆ ਉਹ ਥੱਲੇ ਚੱਲ ਰਿਹਾ ਮਾਈਨਸ ਤਿੰਨ ਤੇ, ਠੀਕ ਹੈ। ਮਤਲਬ ਕਿ ਇੱਥੇ ਮੋਮੈਂਟਮ ਬਿਲਕੁਲ ਵੀ ਨਹੀਂ ਹੈਗਾ ਤੇ ਇੱਥੇ ਤੁਸੀਂ ਟ੍ਰੇਡ ਨਹੀਂ ਕਰੋਗੇ, ਠੀਕ ਹੈ। K S T ਨੇ ਤੁਹਾਨੂੰ ਇੰਡੀਕੇਟ ਕਰ ਦਿੱਤਾ ਕਿ ਸੈਟਅਪ ਤੁਹਾਡਾ ਬਣਿਆ ਹੈ, ਪਰ ਟ੍ਰੇਡ ਤੁਸੀਂ ਨਹੀਂ ਕਰਨੀ। ਟਾਈਮ ਆਪਣੇ ਕੋਲੇ ਪੋਜ਼ਿਟਿਵ ਆ ਗਿਆ, ਪ੍ਰਾਈਸ ਐਕਸ਼ਨ ਪੋਜ਼ਿਟਿਵ ਬਣ ਗਿਆ, ਪਰ ਇੰਡੀਕੇਟਰ ਆਪਾਂ ਨੂੰ ਕਹਿ ਰਿਹਾ ਹੈ ਕਿ ਰਿਸਕੀ ਹੈ, ਠੀਕ ਹੈ, ਤੇ ਆਪਾਂ ਇੱਥੇ ਇਗਨੋਰ ਕਰਾਂਗੇ, ਠੀਕ ਹੈ।
ਤੇ ਇੱਥੇ ਹੁਣ ਕਈ ਵੀਰ ਕਹਿਣਗੇ ਕਿ ਆਪਾਂ ਸੈੱਲ ਕਰ ਸਕਦੇ ਹਾਂ। ਦੇਖੋ, ਜਦੋਂ ਮਾਰਕੀਟ ਸਾਈਡਵੇਜ਼ ਹੋਵੇਗੀ, ਉਦੋਂ ਆਪਾਂ ਨੂੰ ਸੈੱਲ ਕਰਨ 'ਤੇ ਵੀ ਕੁਝ ਨਹੀਂ ਮਿਲੇਗਾ, ਕਿਉਂਕਿ ਇੱਥੇ ਦੇਖੋ K S T ਬਹੁਤ ਮਤਲਬ ਕਿ ਥੱਲੇ ਸੀ, ਠੀਕ ਹੈ। ਤੇ ਵੈਸੇ ਵੀ ਇੱਥੇ ਸੈੱਲ ਸਾਈਡ ਦਾ ਕੋਈ ਬਣਿਆ ਨਹੀਂ। ਇਸ ਤੋਂ ਬਾਅਦ ਮਾਰਕੀਟ ਕਲੋਜ਼ ਹੋ ਗਈ, ਠੀਕ ਹੈ। ਨੈਕਸਟ ਡੇ ਗੈਪ ਡਾਊਨ ਖੁੱਲੀ ਤੇ ਉੱਤੇ ਆ ਗਈ, ਠੀਕ ਹੈ। ਤੇ ਹੁਣ ਚੱਲਦੇ ਹਾਂ ਪਿੱਛੇ ਹੋਰ, ਠੀਕ ਹੈ। ਹੁਣ ਦੇਖੋ, ਇੱਥੇ ਫਿਰ ਤੋਂ ਇਹ ਟਾਈਮ ਆਇਆ, ਠੀਕ ਹੈ। ਇਹ ਦੇਖ ਸਕਦੇ ਜੀ ਤੁਸੀਂ, ਇੱਥੇ ਦੇਖੋ ਟਾਈਮ ਆਇਆ, ਧਿਆਨ ਨਾਲ ਦੇਖੋ, ਇਹ ਟਾਈਮ ਆਇਆ, ਠੀਕ ਹੈ। ਇਸ ਟਾਈਮ ਦੇ ਵਿੱਚ ਦੇਖੋ ਕਿ ਇੱਥੇ ਆਪਾਂ ਨੂੰ ਪੋਜ਼ਿਟਿਵ ਪ੍ਰਾਈਸ ਐਕਸ਼ਨ ਦਿਸ ਗਿਆ ਸੀ, ਠੀਕ ਹੈ। ਤੇ ਪਰ ਆ ਧਿਆਨ ਨਾਲ ਦੇਖੋ ਕਿ K S T ਜਿਹੜਾ ਆ, ਉਹ ਆਪਣਾ ਜ਼ੀਰੋ ਤੋਂ ਉੱਤੇ ਇੱਥੇ ਵੀ ਨਹੀਂ ਗਿਆ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਕੋਈ ਵੀ, ਜਦੋਂ ਇਹ ਤੁਸੀਂ ਲਾਈਵ ਦੇ ਵਿੱਚ ਦੇਖੋਗੇ ਨਾ, ਉਦੋਂ ਤੁਹਾਨੂੰ ਬਹੁਤ ਜ਼ਿਆਦਾ ਸਮਝ ਆਵੇਗੀ, ਠੀਕ ਹੈ। ਇੱਥੇ ਆਪਣੀ ਟ੍ਰੇਡ ਅਪਲਾਈ ਨਹੀਂ ਹੋਵੇਗੀ, ਠੀਕ ਹੈ। ਤੇ ਹੋਰ ਪਿੱਛੇ ਚੱਲਦੇ ਹਾਂ ਤੇ ਆ ਹੁਣ ਆ ਗਿਆ ਨੈਕਸਟ, ਠੀਕ ਹੈ। ਇਹ ਨੈਕਸਟ ਆ ਗਿਆ। ਇਹ ਦੇਖੋ, ਨੈਕਸਟ ਟਾਈਮ ਆਇਆ, ਮਾਰਕੀਟ ਇਹਦੇ ਵਿੱਚ ਹੀ ਓਪਨ ਹੋਈ, ਠੀਕ ਹੈ। ਇੱਥੇ ਆਪਣੀ ਬਣੇਗੀ ਸੈੱਲ ਸਾਈਡ ਦੀ ਟ੍ਰੇਡ। ਹੁਣ ਇਹ ਆਪਾਂ ਸੈੱਲ ਸਾਈਡ ਦਾ ਤੁਹਾਨੂੰ ਤਰੀਕਾ ਦੱਸਣ ਲੱਗੇ ਹਾਂ। ਅਪ ਸਾਈਡ ਦਾ ਤਰੀਕਾ ਦੱਸ ਦੱਸ ਦਿੱਤਾ ਪਹਿਲਾਂ, ਠੀਕ ਹੈ। ਸਵਿੰਗ ਹਾਈ ਦੇ ਉੱਤੇ ਕਲੋਜ਼ ਹੋਣ ਤੇ, ਠੀਕ ਹੈ, ਤੇ ਆਰ ਐਸ I ਨੂੰ ਜ਼ੀਰੋ ਦੇ ਉੱਤੇ ਹੋਣਾ ਚਾਹੀਦਾ ਹੈ, ਠੀਕ ਹੈ। ਤੇ ਡਾਊਨ ਸਾਈਡ ਤੇ ਕੀ ਆ ਕਿ ਜਿਵੇਂ ਦੇਖੋਗੇ, ਇੱਥੋਂ ਬਾਉਂਸ ਆ ਜਾਵੇਗਾ। ਹੁਣ ਤਾਂ ਤੁਸੀਂ ਬਾਉਂਸ ਤੇ ਬਾਏ ਕਰਨਾ ਜਾਂ ਨਹੀਂ ਕਰਨਾ, ਪਹਿਲਾਂ ਤਾਂ ਆਪਣਾ ਜਿਹੜੀ ਕੰਡੀਸ਼ਨ ਹੈ ਕਿ ਆਪਾਂ ਬਾਉਂਸ ਲਈ ਹੀ ਪਲੇ ਕਰਨਾ ਹੈ, ਠੀਕ ਹੈ। ਹੁਣ ਦੇਖੋ, ਇੱਥੇ ਮਾਰਕੀਟ ਇਸੇ ਜ਼ੋਨ ਦੇ ਵਿੱਚ ਓਪਨ ਹੋਈ, ਠੀਕ ਹੈ। ਉਸ ਤੋਂ ਬਾਅਦ ਥੱਲੇ ਆਈ, ਇੱਥੇ ਮਤਲਬ ਕਿ ਪੰਜ ਮਿੰਟ ਦੇ ਕੈਂਡਲ ਨੇ ਨੈਕਸਟ ਕੈਂਡਲ ਦੇ ਉੱਤੇ ਕਲੋਜ਼ ਕੀਤਾ, ਠੀਕ ਹੈ। ਪਰ ਦੇਖੋ ਕਿ ਇੱਥੇ ਜਦੋਂ ਪੰਜ ਮਿੰਟ ਦੇ ਕੈਂਡਲ ਨੇ ਉੱਤੇ ਕਲੋਜ਼ ਕੀਤਾ ਸੀ, ਪਹਿਲਾਂ ਆਰ ਐਸ I ਦੇ ਵਿੱਚ ਮੂਵਮੈਂਟ ਹੈਗਾ ਸੀ, ਪਰ ਜਦੋਂ ਕਲੋਜ਼ ਕੀਤਾ ਸੀ ਉਦੋਂ ਆ ਆ ਜਿਹੜਾ ਆਪਣਾ, ਮਾਫ ਕਰਨਾ, ਆਰ ਐਸ I ਨਹੀਂ, K S T ਦੇ ਵਿੱਚ ਜਿਹੜਾ ਕਿ K S T ਥੱਲੇ ਡਿੱਗ ਰਿਹਾ ਸੀ, ਮਤਲਬ ਕਿ ਇਹ ਸਿਰਫ ਇੱਕ ਟਰੈਪ ਸੀ, ਠੀਕ ਹੈ। ਤੇ ਇੱਥੇ ਵੀ ਆਪਾਂ ਟ੍ਰੇਡ ਨਹੀਂ ਕਰਾਂਗੇ। K S T ਜਦੋਂ ਉੱਤੇ ਜਾਵੇਗਾ ਤੇ ਪ੍ਰਾਈਸ ਐਕਸ਼ਨ ਪੋਜ਼ਿਟਿਵ ਬਣੇਗਾ, ਉਦੋਂ ਆਪਾਂ ਟ੍ਰੇਡ ਕਰਾਂਗੇ। ਤੇ ਇੱਥੇ ਆਪਾਂ ਹੁਣ ਬਾਅਦ ਦੇ ਵਿੱਚ ਸੈੱਲ ਵਾਸਤੇ ਸੋਚ ਸਕਦੇ ਸੀ। ਸੈੱਲ ਵਾਸਤੇ ਹੁਣ ਮੈਂ ਤਰੀਕਾ ਦੱਸਣ ਲੱਗਾ, ਪਹਿਲਾਂ ਇੱਥੇ ਤਾਂ ਨਹੀਂ ਦੱਸਿਆ ਸੀ ਕਿਉਂਕਿ ਇੱਥੇ ਸਾਈਡਵੇਜ਼ ਸੀ, ਠੀਕ ਹੈ। ਸੈੱਲ ਵਾਸਤੇ ਉਹੀ ਕਿ ਜਿਵੇਂ ਦੇਖੋ ਕਿ ਇਹ ਜੋ ਲੋ ਬਣਿਆ, ਇਹਦੇ ਥੱਲੇ ਪੰਜ ਮਿੰਟ ਜਦੋਂ ਕਲੋਜ਼ ਕਰੇਗਾ, ਉਸੇ ਵੇਲੇ ਆਪਾਂ ਟ੍ਰੇਡ ਕਰ ਲੈਣੀ ਆ। ਹੁਣ ਦੋ ਤਰੀਕੇ ਆ ਵੈਸੇ, ਪੰਜ ਮਿੰਟ ਥੱਲੇ ਕਲੋਜ਼ ਕਰਨ ਤੇ ਜਾਂਦਾ ਟ੍ਰੇਡ ਕਰ ਲਵੋ, ਠੀਕ ਹੈ, ਜਾਂ ਫਿਰ ਵੇਟ ਕਰੋ, ਥੱਲੇ ਜਾਣ ਦਿਓ ਇਸ ਨੂੰ, ਦੁਬਾਰਾ ਜਦੋਂ ਇਹਦੇ ਕੋਲ ਆਵੇਗੀ, ਜਿਵੇਂ ਆ ਆਈ ਸੀ ਤੇ ਟ੍ਰੇਡ ਆਪਾਂ ਤੁਹਾਨੂੰ ਟੈਲੀਗ੍ਰਾਮ ਤੇ ਦਿੱਤੀ ਵੀ ਸੀ, ਠੀਕ ਹੈ। ਆਹ ਦੇਖੋ, ਇਸ ਨੂੰ ਜਿਉਂ ਹੀ ਟੱਚ ਕੀਤਾ ਤੇ ਇੱਕਦਮ ਥੱਲੇ ਨੂੰ ਬਲਾਸਟ ਹੋਇਆ ਸੀ, ਜਿਹਦੇ ਵਿੱਚ ਲਗਭਗ ਆਪਾਂ ਮੇਰੇ ਹਿਸਾਬ ਨਾਲ ਪੱਚੀ ਤੋਂ ਤੀਹ ਪੁਆਇੰਟ ਬੁੱਕ ਕੀਤੇ ਸੀ, ਠੀਕ ਹੈ। ਦੁਬਾਰਾ ਮਤਲਬ ਕਿ ਜਿਉਂ ਹੀ ਇਸ ਰੈਜ਼ਿਸਟੈਂਸ ਨੂੰ ਟੱਚ ਕੀਤੀ, ਸਟਾਪ ਲੋਸ ਇਹਦੇ ਵਿੱਚ ਤੁਹਾਡਾ ਆ ਹਾਈ ਹੋਵੇਗਾ। ਜੇ ਇਹਦੇ ਥੱਲੇ ਪੰਜ ਮਿੰਟ ਕਲੋਜ਼ ਕਰਨ ਤੇ ਵੀ ਤੁਸੀਂ ਟ੍ਰੇਡ ਕਰਦੇ ਜੇ ਅਪਲਾਈ, ਤੇ ਇਹ ਤੁਹਾਡਾ ਸਟਾਪ ਲੋਸ ਹੋਵੇਗਾ। ਟਾਰਗੇਟ ਸੇਮ ਦੇਖੋ, ਕਦੇ ਵੀ ਜਿੰਨਾ ਚਿਰ ਪੰਜ ਮਿੰਟ ਦਾ ਪਿਛਲੇ ਕੈਂਡਲ ਦਾ ਹਾਈ ਨਹੀਂ ਕੱਟਦਾ, ਜਾਂ ਉਹ ਤਰੀਕਾ ਰੱਖੋ ਜਾਂ ਇੱਕ ਟੂ ਦੋ ਵੈਸੇ ਬੁੱਕ ਕਰ ਲਓ, ਜਾਂ ਇੱਕ ਟੂ ਦੋ ਤੋਂ ਪਤਾ ਕੋਸਟ ਟੂ ਕੋਸਟ ਆਪਣਾ ਸਟਾਪ ਲੋਸ ਲੈ ਆਓ, ਠੀਕ ਹੈ। ਇੱਥੇ ਜਾ ਕੇ ਇਸਨੇ ਹਾਈ ਕੱਟਿਆ, ਦੇਖੋ ਆ ਗ੍ਰੀਨ ਕੈਂਡਲ ਨੇ ਪਿਛਲੇ ਦਾ, ਤੇ ਇੱਥੇ ਤੁਹਾਡਾ ਬੁੱਕ ਕਰਨਾ ਬਣਦਾ ਸੀ ਤੇ ਉਸ ਤੋਂ ਬਾਅਦ ਦੁਬਾਰਾ ਤੁਹਾਨੂੰ ਫਿਰ ਤੋਂ ਇੱਥੋਂ ਟ੍ਰੇਡ ਮਿਲ ਗਈ, ਠੀਕ ਹੈ। ਇਹ ਤਾਂ ਇਹ ਆ ਕਿ ਮਤਲਬ ਡਾਊਨ ਸਾਈਡ ਜਿਹੜਾ ਵੈਸੇ ਜਿਹੜਾ ਪੰਜ ਮਿੰਟ ਥੱਲੇ ਕਲੋਜ਼ ਕਰਨ ਤੋਂ ਬਾਅਦ ਆਪਾਂ ਨੂੰ ਥੱਲੇ ਜਾ ਲੈਣ ਦੇਣਾ ਚਾਹੀਦਾ ਮਾਰਕੀਟ ਨੂੰ, ਤੇ ਉਸ ਤੋਂ ਬਾਅਦ ਜਦੋਂ ਰੀਟੈਸਟ ਕਰਨਾ ਆਉਂਦੀ ਜਿਵੇਂ ਆ, ਉੱਥੇ ਟ੍ਰੇਡ ਕਰਨੀ ਚਾਹੀਦੀ। ਕਿਉਂ? ਕਿਉਂਕਿ ਜਿੰਨੇ ਵੀ ਟਾਈਮ ਸਾਈਕਲ ਹੁੰਦੇ ਆ, ਮੋਸਟ ਆਫ the time ਆਪਾਂ ਅਪ ਸਾਈਡ ਦੀ ਵਰਤਦੇ ਆ, ਠੀਕ ਹੈ, ਇਸ ਕਰਕੇ। ਤੇ ਹੋਰ ਪਿੱਛੇ ਚੱਲਦੇ ਆ।
ਇੱਕ ਦੋ ਐਗਜ਼ਾਮਪਲਾਂ ਹੋਰ ਵੇਖ ਲੈਂਦੇ ਹਾਂ, ਜਿਹੜੀਆਂ ਕਿ ਮਤਲਬ ਕਿ ਸਵਿੰਗ ਹਾਈ ਤੋਂ ਬਿਨਾਂ ਆਪਾਂ ਨੂੰ ਜਿਨ੍ਹਾਂ ਨੇ ਰਿਸਕ ਰਿਵਾਰਡ ਦਿੱਤਾ ਹੋਵੇ, ਤੇ ਉੱਥੇ ਆਪਾਂ K S T ਵੀ ਵੇਖਾਂਗੇ। ਹੁਣ ਕਾਫੀ ਦਿਨਾਂ ਦਾ ਟ੍ਰੈਂਡ ਡਾਊਨ ਚੱਲ ਰਿਹਾ ਤੇ ਇਸ ਕਰਕੇ ਇੱਥੇ ਮਤਲਬ ਕਿ ਲਾਗੇ ਤੁਹਾਨੂੰ ਨਹੀਂ ਮਿਲਣਗੇ, ਠੀਕ ਹੈ। ਜਿਵੇਂ ਦੇਖੋ, ਸੇਮ ਤਰੀਕਾ ਇੱਥੇ ਵੀ ਦੇਖੋ, ਠੀਕ ਹੈ। ਦੇਖੋ, ਟਾਈਮ ਸਾਈਕਲ ਦੇ ਵਿੱਚ ਉਹ ਟਾਈਮ ਸਾਈਕਲ ਦੇ ਵਿੱਚ ਬਣ ਕੇ ਆਪਣਾ ਪ੍ਰਾਈਸ ਐਕਸ਼ਨ ਤੇ ਬਾਉਂਸ ਵੀ ਆਇਆ ਸੀ, ਪਰ K S T ਦੇਖੋ ਥੱਲੇ ਨੂੰ ਜਾ ਰਿਹਾ ਸੀ ਫਿਰ ਤੋਂ। ਆਹ ਚੀਜ਼ ਵੀ ਤੁਸੀਂ ਨੋਟ ਕਰ ਨੋਟ ਕਰਨੀ ਹੈ ਕਿ ਪਿੱਛੇ ਵਾਲੇ ਟਾਈਮ ਤੇ ਦੇਖੋ K S T already ਮਤਲਬ ਕਿ ਜ਼ੀਰੋ ਤੋਂ ਕਾਫੀ ਥਾਂ ਤਾਂ ਹੈ, ਤੇ ਜੇ ਥੱਲੇ ਜਾ ਰਿਹਾ ਤੇ ਉੱਥੇ ਮਤਲਬ ਕਿ ਕਾਫੀ ਹਾਈ ਚਾਂਸ ਆ ਕਿ ਜਿਹੜਾ ਤੁਹਾਡਾ ਸੈਟਅਪ ਆ ਉਹ ਅਪਸਾਈਡ ਨੂੰ ਫੇਲ ਹੋਵੇਗਾ। ਜੇ ਥੱਲਿਓਂ ਉੱਤੇ ਨੂੰ ਆ ਰਿਹਾ, ਜ਼ੀਰੋ ਨੂੰ ਕ੍ਰਾਸ ਕਰ ਰਿਹਾ, ਤੇ ਉੱਥੇ ਪਾਸ ਹੋਣ ਦੇ ਹਾਈ ਚਾਂਸ ਰਹਿਣਗੇ, ਠੀਕ ਹੈ। ਇੱਥੇ ਵੈਸੇ ਬਾਉਂਸ ਆ ਕੇ ਕੁਛ ਨਾ ਕੁਛ ਪੁਆਇੰਟ ਦੇ ਗਿਆ ਹੋਊਗਾ, ਪਰ ਜਿਉਂ ਹੀ ਪੰਜ ਮਿੰਟ ਦਾ ਕੈਂਡਲ ਥੱਲੇ ਕਲੋਜ਼ ਕੀਤਾ ਤੇ ਸ਼ਾਰਪ ਡਿਕਲਾਈਨ ਵੇਖਣ ਨੂੰ ਆਪਾਂ ਨੂੰ ਮਿਲ ਗਿਆ, ਠੀਕ ਹੈ। ਉਸ ਤੋਂ ਬਾਅਦ ਚੱਲਦੇ ਹਾਂ ਹੋਰ ਪਿੱਛੇ, ਠੀਕ ਹੈ। ਉਸ ਤੋਂ ਬਾਅਦ ਦੇਖੋ ਆਹ ਟਾਈਮ ਆਇਆ, ਇੱਥੇ ਆਪਾਂ ਨੂੰ ਪੋਜ਼ਿਟਿਵ ਮਿਲਿਆ ਸੀ। ਦੇਖੋ ਹੁਣ ਜਿਹੜੀ ਚੀਜ਼ ਮੈਂ ਪਿੱਛੇ ਗੱਲ ਗੱਲ ਕਰਕੇ ਆਇਆ, ਇੱਥੇ ਦੇਖੋ K S T ਥੱਲਿਓਂ ਉੱਤੇ ਨੂੰ ਆ ਰਿਹਾ ਸੀ, ਠੀਕ ਹੈ। ਉਹ ਚੀਜ਼ ਤੁਸੀਂ ਇਸ ਚਾਰਟ ਦੇ ਵਿੱਚ ਦੇਖ ਸਕਦੇ ਹੋ। ਤੇ ਇੱਥੇ ਦੇਖੋ ਹੁਣ ਪੰਜ ਮਿੰਟ ਤੇ ਹੁਣ ਆਪਾਂ ਦੇਖਦੇ ਹਾਂ ਇੱਥੇ ਕਿੱਥੇ ਆਪਣਾ ਬਣਿਆ ਸੀ ਪੋਜ਼ਿਟਿਵ, ਠੀਕ ਹੈ। ਕਦੋਂ ਪੰਜ ਮਿੰਟ ਦੇ ਕੈਂਡਲ ਨੇ ਨੈਕਸਟ ਕੈਂਡਲ ਦੇ ਉੱਤੇ ਕਲੋਜ਼ ਕੀਤਾ ਸੀ। ਆਹ ਦੇਖੋ, ਜਿਹੜਾ ਲਾਸਟ ਜਦੋਂ ਟਾਈਮ ਖਤਮ ਹੋਣ ਵਾਲਾ ਸੀ, ਉਸ ਤੋਂ ਨੈਕਸਟ ਕੈਂਡਲ ਨੇ ਉੱਤੇ ਕਲੋਜ਼ ਕੀਤਾ, ਠੀਕ ਹੈ। ਇੱਥੇ ਆਪਣੀ ਟ੍ਰੇਡ ਬਣੇਗੀ, ਸਟਾਪ ਲਾਸ ਆ ਲੋ, ਠੀਕ ਹੈ। ਤੇ ਉਸ ਤੋਂ ਬਾਅਦ ਦਾ ਟਾਰਗੇਟ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇੱਥੋਂ ਜੇ ਆਪਾਂ ਮੂਵ ਦੀ ਗੱਲ ਕਰੀਏ ਤਾਂ ਇੱਕ ਸੌ ਤੇਤੀ ਤੋਂ ਲਗਭਗ ਇੱਕ ਸੌ ਅੱਸੀ, ਪੰਜਾਹ ਪੁਆਇੰਟ ਦਾ ਆਪਾਂ ਨੂੰ ਮੂਵ ਵੇਖਣ ਨੂੰ ਮਿਲ ਗਿਆ, ਜੋ ਕਿ ਜਿਸ ਆਪਾਂ ਸਟਾਪ ਲਾਸ ਦੀ ਗੱਲ ਕਰਦੇ ਹਾਂ ਨਿਫਟੀ ਦੇ ਅਕੋਰਡਿੰਗ, ਤੇ ਉਹ ਜਿਹੜਾ ਆਪਣਾ ਸਟਾਪ ਲਾਸ ਬਣਦਾ ਸੀ ਇੱਕ ਸੌ ਤਿੰਨ ਦੇ ਆਸ-ਪਾਸ ਬਣਦਾ ਸੀ, ਇੱਕ ਸੌ ਤੀਹ ਦੇ, ਮਤਲਬ ਕਿ ਪੱਚੀ ਤੋਂ ਤੀਹ ਪੁਆਇੰਟਾਂ ਦਾ ਸਟਾਪ ਲਾਸ, ਠੀਕ ਹੈ। ਪ੍ਰੀਮੀਅਮ ਦੇ ਵਿੱਚ ਵਧੀਆ ਰਿਸਕ ਰਿਵਾਰਡ ਮਿਲ ਜਾਂਦਾ ਹੈ। ਤੇ ਹੋਰ ਇੱਕ ਆਪਾਂ ਦੇਖ ਲੈਂਦੇ ਹਾਂ ਪਿੱਛੇ ਜਾ ਕੇ, ਇਹ ਵੀ ਐਂਟਰੀ ਤੁਹਾਡੀ ਬਣ ਜਾਣੀ ਸੀ, ਕਿਉਂਕਿ ਆ ਵੀ ਆਪਣਾ ਟਾਈਮ ਜ਼ੋਨ ਦੇ ਵਿੱਚ ਹੀ ਉੱਤੇ ਕਲੋਜ਼ ਹੋਇਆ ਸੀ। ਪਹਿਲਾਂ ਕੈਂਡਲ ਵੱਡਾ ਬਣਿਆ ਨੈਕਸਟ, ਤੇ ਇੱਥੇ ਦੇਖੋ ਕਿ ਬਾਅਦ ਦੇ ਵਿੱਚ ਇਸ ਨੇ ਥੱਲੇ ਆ ਕੇ ਤੁਹਾਨੂੰ ਐਂਟਰੀ ਵੀ ਦਿੱਤੀ ਡਾਊਨ, ਠੀਕ ਹੈ। ਇੱਥੋਂ ਜੇ ਤੁਸੀਂ ਮੂਵ ਗੱਲ ਕਰੋਗੇ ਤੇ ਪੱਚੀ ਜ਼ੀਰੋ ਇਕਹੱਤਰ ਤੋਂ ਲੈ ਕੇ ਪੱਚੀ ਇੱਕ ਸੌ ਬਾਈ, ਇੱਥੇ ਵੀ ਪੰਜਾਹ ਪੁਆਇੰਟਾਂ ਦਾ। ਹੁਣ ਕਈ ਲੋਕ ਕਹਿਣਗੇ ਪੰਜਾਹ ਪੁਆਇੰਟ, ਤੀਹ ਪੁਆਇੰਟ ਇਹ ਕੀ ਹੈ? ਦੇਖੋ, ਪੰਜ ਮਿੰਟ ਦੇ ਟਾਈਮ ਫਰੇਮ ਤੇ ਇਹ ਇਹ ਬਹੁਤ ਜ਼ਿਆਦਾ ਪੁਆਇੰਟ ਹੁੰਦੇ ਨੇ, ਠੀਕ ਹੈ। ਤੇ ਇੰਨੇ ਪੁਆਇੰਟਾਂ ਦੇ ਵਿੱਚ ਜਿਹੜਾ ਪ੍ਰੀਮੀਅਮ ਕਾਫੀ ਮੂਵ ਕਰ ਜਾਂਦਾ ਹੈ। ਜਦੋਂ ਮਾਰਕੀਟ ਸਾਈਡਵੇਜ਼ ਹੋਵੇਗੀ, ਉਦੋਂ ਇਹ ਘੱਟ ਕੰਮ ਕਰੇਗਾ, ਪਰ ਆਪ ਉਹੀ ਤਰੀਕਾ ਹੈ ਕਿ ਹਰ ਵਾਰੀ ਟ੍ਰੇਡ ਕਰੋ, ਜਦੋਂ ਸਟਾਪ ਲਾਸ ਹੁੰਦਾ ਸਟਾਪ ਲਾਸ ਦਿਓ, ਠੀਕ ਹੈ। ਜਿਵੇਂ ਦੇਖੋ ਵੀ ਇੱਥੇ ਬਿਲਕੁਲ ਵੀ ਇਸਨੇ ਨਾ ਹੀ ਸਵਿੰਗ ਹਾਈ ਕੱਟਿਆ, ਪ੍ਰਾਈਸ ਐਕਸ਼ਨ ਇੱਥੇ ਇੱਕ ਵਾਰੀ ਪੋਜ਼ਿਟਿਵ ਬਣਾਇਆ ਸੀ, ਪਰ ਆਰ ਐਸ ਆਈ ਫਿਰ ਤੋਂ ਥੱਲੇ ਨੂੰ ਜਾ ਰਿਹਾ ਸੀ, ਠੀਕ ਹੈ। ਜਦੋਂ ਟ੍ਰੈਂਡ ਅਪ ਹੋਇਆ clear cut day time frame ਤੇ ਜਾਂ ਫਿਰ ਵੀਕਲੀ ਟਾਈਮ ਫਰੇਮ ਤੇ, ਡੇ ਟਾਈਮ ਫਰੇਮ ਤੇ, ਜਿਸ ਤਰ੍ਹਾਂ ਪਹਿਲਾਂ ਚੱਲ ਰਿਹਾ ਸੀ, ਉੱਥੇ ਵਰਕ ਬਿਲਕੁਲ ਕਲੀਅਰ ਕੱਟ ਕਰੇਗਾ, ਹਰ ਵਾਰੀ ਤੁਹਾਨੂੰ ਰਿਸਕ ਰਿਵਾਰਡ ਦੇ ਕੇ ਜਾਵੇਗਾ। ਆਪਾਂ ਇੱਕ ਵਾਰੀ ਅਪ ਟ੍ਰੈਂਡ ਦੇ ਵਿੱਚ ਜਾ ਕੇ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਪਿੱਛੇ। ਇੱਥੇ ਦੇਖੋ, ਟਾਈਮ ਸਾਈਕਲ ਦੇ ਵਿੱਚ ਹੀ ਮਾਰਕੀਟ ਓਪਨ ਹੋਈ ਸੀ ਫਿਰ ਤੋਂ। ਇੱਥੇ ਦੇਖੋ, ਇੱਕ ਵਾਰੀ ਇਸ ਨੇ ਬਾਉਂਸ ਕਰਨ, ਲਾਸਟ ਤੇ ਬਾਉਂਸ ਕਰਨ ਦੀ ਕੋਸ਼ਿਸ਼ ਕੀਤੀ, ਜਿਉਂ ਹੀ ਟਾਈਮ ਸਾਈਕਲ ਐਂਡ ਹੋ ਰਿਹਾ ਸੀ, ਬਾਅਦ 'ਚ ਪੰਜ ਮਿੰਟ ਥੱਲੇ ਕਲੋਜ਼ ਹੋਇਆ। ਇਹ ਤੁਹਾਡੀ ਐਂਟਰੀ ਬਣਨੀ ਸੀ ਤੇ ਸ਼ਾਰਪ ਡਿਕਲਾਈਨ, ਠੀਕ ਹੈ। ਸਟਾਪ ਲਾਸ ਇਹੀ ਆਈ ਹੋਣਾ ਸੀ। ਉਸ ਤੋਂ ਪਹਿਲਾਂ ਦੇਖੋ, ਇਸ ਟਾਈਮ ਸਾਈਕਲ ਦੇ ਵਿੱਚ ਕੋਈ ਵੀ ਆਪਣਾ ਪ੍ਰਾਈਸ ਐਕਸ਼ਨ ਵੀ ਨਹੀਂ ਬਣਿਆ ਤੇ ਨਾ ਹੀ ਇਸਨੇ ਸਵਿੰਗ ਹਾਈ ਕੱਢਿਆ।
ਉਸ ਤੋਂ ਪਿੱਛੇ ਦੇਖੋ, ਆਹ ਦੇਖੋ, ਟਾਈਮ ਸਾਈਕਲ ਦੇ ਵਿੱਚ ਜਦੋਂ ਹੀ ਟਾਈਮ ਸਾਈਕਲ ਸ਼ੁਰੂ ਹੋਣ ਵਾਲਾ ਸੀ, ਪੰਜ ਮਿੰਟ ਦਾ ਕੈਂਡਲ ਨੈਕਸਟ ਕੈਂਡਲ ਦੇ ਉੱਤੇ ਕਲੋਜ਼ ਹੋਇਆ, ਪਰ ਆਰਐਸਆਈ ਮੂਵਮੈਂਟ ਨਹੀਂ ਦੇ ਰਿਹਾ ਸੀ। ਆਰਐਸਆਈ ਨੇ ਇੱਥੇ ਜਾ ਕੇ ਆਪਣਾ ਮੂਵਮੈਂਟ ਦੇਣਾ ਸ਼ੁਰੂ ਕੀਤਾ ਜਦੋਂ ਕਿ ਸਵਿੰਗ ਹਾਈ ਦੇ ਉੱਤੇ ਕਲੋਜ਼ ਹੋਇਆ। ਤੇ ਆਪਾਂ ਮੰਨ ਲਓ ਕਿ ਇੱਥੇ ਆਪਾਂ ਨੂੰ ਪ੍ਰਾਈਸ ਐਕਸ਼ਨ ਮਿਲ ਗਿਆ, ਪਰ ਆਰਐਸਆਈ, ਮਾਫ ਕਰਨਾ, ਮੈਂ ਆਰਐਸਆਈ ਬਾਰ-ਬਾਰ ਆਖੀ ਜਾਂਦਾ, ਕੇਐਸਟੀ, ਠੀਕ ਹੈ। ਕੇਐਸਟੀ ਨੇ ਜਦੋਂ ਹੀ ਮਤਲਬ ਕਿ ਇੱਥੇ ਆਪਾਂ ਨੂੰ ਇੰਡੀਕੇਸ਼ਨ ਨਹੀਂ ਦਿੱਤਾ ਜੀ, ਤੇ ਉਸ ਤੋਂ ਬਾਅਦ ਆਪਾਂ ਵੇਟ ਅਜੇ ਵੀ ਕਰ ਸਕਦੇ ਹਾਂ, ਕਿਉਂਕਿ ਆਪਣਾ ਪ੍ਰਾਈਸ ਐਕਸ਼ਨ ਪੋਜ਼ਿਟਿਵ ਬਣਿਆ, ਲੋ ਬ੍ਰੇਕ ਨਹੀਂ ਹੋਇਆ। ਜਦੋਂ ਹੀ ਆਰਐਸਆਈ ਦੇ ਵਿੱਚ ਮੂਵਮੈਂਟ ਆਉਣਾ ਸਟਾਰਟ ਹੋਵੇਗਾ, ਉੱਥੇ ਆਪਾਂ ਜਿਵੇਂ ਦੇਖੋ ਇੱਥੇ ਸਵਿੰਗ ਹਾਈ ਦੇ ਉੱਤੇ ਜਿਉਂ ਹੀ ਕਲੋਜ਼ ਹੋਇਆ, ਇੱਥੇ ਮੂਵਮੈਂਟ ਆਇਆ, ਠੀਕ ਹੈ। ਉਸ ਤੋਂ ਬਾਅਦ ਦੇਖੋ ਮੂਵਮੈਂਟ ਦੇਖਣ ਨੂੰ ਮਿਲਿਆ ਆਪਾਂ ਨੂੰ ਇੱਥੋਂ ਤੱਕ, ਠੀਕ ਹੈ। ਹੁਣ ਦੇਖੋ ਆਹ ਜਿਹੜਾ ਆਪਣਾ ਮਤਲਬ ਕਿ ਜਿਸ ਦਿਨ ਡੇ ਟਾਈਮ ਫਰੇਮ ਤੇ ਤਿੰਨ ਕੈਂਡਲ ਰੂਲ ਸਟਿਕ ਦੇ ਹਿਸਾਬ ਨਾਲ ਟ੍ਰੈਂਡ ਅਪ ਸੀ, ਉੱਥੇ ਦੇਖੋ ਮਾਰਕੀਟ ਇਹਦੇ ਵਿੱਚ ਆਈ ਪੋਜ਼ਿਟਿਵ ਪ੍ਰਾਈਸ ਐਕਸ਼ਨ, ਠੀਕ ਹੈ। ਉਸ ਤੋਂ ਬਾਅਦ ਦੇਖੋ ਸਵਿੰਗ ਹਾਈ ਇਸਨੇ ਕੱਢਿਆ, ਇੱਥੇ ਪੰਜ ਮਿੰਟ ਕਲੋਜ਼ ਹੋਇਆ। ਦੇਖੋ ਆ ਜਿਹੜਾ, ਠੀਕ ਹੈ, ਆ ਜਿਹੜਾ ਕੈਂਡਲ ਸੀ, ਠੀਕ ਹੈ, ਪ੍ਰਾਈਸ ਐਕਸ਼ਨ ਦੇ ਹਿਸਾਬ ਨਾਲ ਆਪਾਂ ਨੂੰ ਇੱਥੇ ਟ੍ਰੇਡ ਮਿਲ ਗਈ ਸੀ, ਠੀਕ ਹੈ। ਉਸ ਤੋਂ ਬਾਅਦ ਦੇਖੋ ਦੁਬਾਰਾ ਰੀਟੈਸਟ ਵੀ ਕਰਨ ਆਇਆ ਸੀ, ਆਪਾਂ ਰੀਟੈਸਟ ਤੇ ਵੀ ਕਰ ਸਕਦੇ ਸੀ, ਸਟਾਪ ਲਾਸ ਹੋਰ ਛੋਟਾ ਆਪਣਾ ਹੋ ਜਾਣਾ ਸੀ, ਠੀਕ ਹੈ। ਬਾਕੀ ਰੀਟੈਸਟ ਤੇ ਵੀ ਤੁਸੀਂ ਵੇਟ ਕਰ ਸਕਦੇ ਜੋ, ਕਿਉਂਕਿ ਜਦੋਂ ਪੋਜ਼ਿਟਿਵ ਪ੍ਰਾਈਸ ਐਕਸ਼ਨ ਦੇ ਵਿੱਚ ਇੱਕ ਸਵਿੰਗ ਲੋ ਬਣ ਗਿਆ ਤੇ ਉਹ ਇੱਕ ਸਟਰੋਂਗ ਸਪੋਰਟ ਦਾ ਕੰਮ ਕਰਦਾ ਹੈ ਥੋੜੇ ਟਾਈਮ ਲਈ, ਠੀਕ ਹੈ। ਤੇ ਉਹਦੇ ਆਸ-ਪਾਸ ਜਦੋਂ ਆਵੇ, ਦੁਬਾਰਾ ਵੀ ਤੁਸੀਂ ਟ੍ਰੇਡ ਕਰ ਸਕਦੇ ਜੋ। ਇੱਥੋਂ ਜਿਵੇਂ ਆਪਾਂ ਟ੍ਰੇਡ ਕੀਤੀ, ਲਗਭਗ ਆਪਾਂ ਨੂੰ ਜਿਹੜਾ ਬਾਉਂਸ ਵੇਖਣ ਨੂੰ ਮਿਲਿਆ, ਦੇਖ ਸਕਦੇ ਹੋ ਤੁਸੀਂ। ਜੇ ਆਪਾਂ ਇੱਥੋਂ ਤੱਕ ਵੀ ਫੜਦੇ ਪੱਚੀ ਇੱਕ ਸੌ ਚੁਰੰਜਾ, ਤੇ ਜਿਹੜਾ ਕਿ ਆਪਣੇ ਇੱਥੇ ਐਂਟਰੀ ਬਣਨੀ ਸੀ ਉਹ ਪੱਚੀ ਜ਼ੀਰੋ ਸੈਂਤੀ, ਲਗਭਗ ਸੌ ਪੁਆਇੰਟ ਤੋਂ ਉੱਤੇ ਆਪਾਂ ਨੂੰ ਬਾਉਂਸ ਵੇਖਣ ਨੂੰ ਮਿਲ ਗਿਆ, ਠੀਕ ਹੈ। ਕੋਈ ਵੀ ਚੀਜ਼ ਹਰ ਵਾਰ ਕੰਮ ਨਹੀਂ ਕਰੇਗੀ, ਇਹ ਲਿਖ ਕੇ ਰੱਖ ਲਓ, ਠੀਕ ਹੈ, ਸ਼ੇਅਰ ਮਾਰਕੀਟ ਦੇ ਵਿੱਚ। ਪਰ ਇਹ ਹੈ ਕਿ ਆਪਾਂ ਨੂੰ ਜਦੋਂ ਆਪਣੀ ਚੀਜ਼ ਕੰਮ ਕਰਦੀ ਹੈ, ਆਪਾਂ ਨੂੰ ਰਿਸਕ ਰਿਵਾਰਡ ਵੱਡੇ ਤੋਂ ਵੱਡਾ ਲੈਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਕਿ ਜਦੋਂ ਵੀ ਆਪਾਂ ਤੋਂ ਮਾਰਕੀਟ ਪੈਸਾ ਲਏ ਆਪਾਂ ਘੱਟ ਦਈਏ, ਪਰ ਜਦੋਂ ਆਪਾਂ ਨੂੰ ਮਾਰਕੀਟ ਦੇ ਰਹੀ ਹੈ ਉਦੋਂ ਵੱਡਾ ਪੈਸਾ ਲੈਣ ਦੀ ਕੋਸ਼ਿਸ਼ ਕਰੀਏ, ਨਾ ਕਿ ਉੱਥੇ ਜਲਦਬਾਜ਼ੀ ਦੇ ਵਿੱਚ ਬੁੱਕ ਕਰਨ ਦੀ ਕੋਸ਼ਿਸ਼ ਕਰੀਏ। ਕਿਉਂਕਿ ਹੋ ਸਕਦਾ ਕਿ ਇੱਕ ਵਾਰੀ ਆਪਾਂ ਵੱਧ ਬੁੱਕ ਕਰਨ ਦੇ ਚੱਕਰ ਦੇ ਵਿੱਚ ਘੱਟ ਬੁੱਕ ਕਰ ਲਈਏ, ਪਰ ਜੇ ਆਪਣੀ ਉਹ ਹੈਬਿਟ ਬਣ ਜਾਵੇਗੀ ਤੇ ਦਸ ਤੋਂ ਦੇ ਵਿੱਚੋਂ ਛੇ ਜਾਂ ਸੱਤ ਵਾਰੀ ਮਾਰਕੀਟ ਉਹੀ ਕਰਦੀ ਹੈ ਜੋ ਕਿ ਉਸਨੇ ਕਰਨਾ ਹੁੰਦਾ ਆ। ਤੇ ਉੱਥੇ ਆਪਾਂ ਮਤਲਬ ਕਿ ਜਦੋਂ ਆਪਣੀ ਹੈਬਿਟ ਇਹ ਬਣ ਗਈ ਕਿ ਆਪਾਂ ਹੋਲਡ ਕਰਨਾ ਹੈ, ਕਿਉਂਕਿ ਹੋਲਡ ਕਰਨਾ ਇੱਕ ਹੈਬਿਟ ਹੁੰਦੀ ਆ, ਫਿਰ ਆਪਾਂ ਮਤਲਬ ਕਿ ਵੱਡੇ ਟਾਰਗੇਟ ਵਾਸਤੇ ਜਾ ਸਕਦੇ ਹਾਂ। ਜਿਵੇਂ ਮੰਨ ਲਓ ਕਿ ਆਪਾਂ ਨੂੰ ਕੁਝ ਟਾਰਗੇਟ ਮਿਲ ਰਿਹਾ, ਜਦੋਂ ਆਪਾਂ ਕੋਸਟ ਟੂ ਕੋਸਟ ਕਰ ਦਿੱਤਾ, ਮੰਨ ਲਓ ਕਿ ਦੁਬਾਰਾ ਆ ਕੇ ਆਪਣਾ ਐਸਐਲ ਹਿੱਟ ਹੋ ਵੀ ਜਾਂਦਾ, ਪਰ ਆਪਣਾ ਕੁਝ ਜਾ ਤਾਂ ਨਹੀਂ ਰਿਹਾ। ਇਹ ਚੀਜ਼ ਸੋਚ ਕੇ ਟ੍ਰੇਡ ਕਰਨੀ ਚਾਹੀਦੀ ਹੈ, ਕਿਉਂਕਿ ਰਿਸਕ ਰਿਵਾਰਡ ਤੋਂ ਬਿਨਾਂ ਆਪਾਂ ਕਦੇ ਵੀ ਇਹਦੇ ਵਿੱਚ ਸਕਸੈਸਫੁਲ ਨਹੀਂ ਹੋ ਸਕਦੇ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।